ਤੁਹਾਡੇ ਪਿਓ ਦਾਦੇ ਦਾ ਮੈਂ ਹਾਣੀ ਹਾਂ, ਮੈਨੂੰ ਇਸ ਧਰਤੀ ਤੋਂ ਪੱਟੋ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਪਠਾਨਕੋਟ ਪਹੁੰਚੇ ਹਾਂ ਆਦਰਸ਼ ਬਿਰਧ ਆਸ਼ਰਮ, ਜਿੱਥੇ ਸਾਡੀ ਮੁਲਾਕਾਤ ਬਾਬਾ ਬੋਹੜ ਜੀ ਨਾਲ ਹੋਈ ਆ। ਇਹਨਾਂ ਨੇ ਆਪਣਾ ਨਾਮ ਰੱਖਿਆ ਵਾ ਜੀ ਬਾਬਾ ਬੋਹੜ, ਕਿਉਂਕਿ ਬਹੁਤ ਵੱਡੀ ਗੱਲ ਆ, ਇੱਕ ਨਾਮ ਵਿੱਚ ਹੀ ਬਹੁਤ ਵੱਡੀ ਗੱਲ ਆ ਰਹੀ ਹੈ। ਤੇ ਬਾਬਾ ਜੀ ਹੁਣਾਂ ਕੋਲੇ ਘੱਟੋ ਘੱਟ 200 ਗਾਣਾ ਜਿਹੜਾ ਇਹਨਾਂ ਨੇ ਲਿਖਿਆ ਆਪ ਆਪਣੀ ਹੱਡ ਬੀਤੀ, ਵੱਖ-ਵੱਖ ਆਸ਼ਰਮਾਂ ਦੇ ਵਿੱਚ ਜਾ ਕੇ ਇਹਨਾਂ ਨੇ ਆਪਣੀ ਹੱਡ ਬੀਤੀ ਲਿਖੀ ਆ। ਤੇ ਆਪਾਂ ਇੱਕ ਛੋਟੀ ਜਿਹੀ ਜਿਹੜੀ ਪੇਸ਼ਕਸ਼ ਆ ਉਹ ਬਾਬਾ ਜੀ ਨੂੰ ਸੁਣਾਉਣਗੇ। ਬਾਬਾ ਜੀ ਸੁਣਾਓ ਅੱਜ, ਤੇ ਸਾਡੀ ਸੰਗਤ ਨੂੰ ਵੀ ਪਤਾ ਲੱਗੇ ਤੇ ਸਾਰੇ ਲੋਕਾਂ ਤੱਕ ਤੁਹਾਡੀ ਵੀਡੀਓ ਪਹੁੰਚੇ, ਤੇ ਬਾਕੀ ਸ਼ਾਇਦ ਕੋਈ ਇਹੋ ਜਿਹਾ ਵੀਰ ਹੋਵੇ ਜਿਹੜਾ ਤੁਹਾਡਾ ਗਾਣਾ ਹੀ ਰਿਕਾਰਡ ਕਰਾ ਦੇ। ਤੇ ਕਰੋ ਮੇਰਾ ਵੀਰ।
ਬੋਹੜ ਦਾ ਦਰਖਤ ਹੈ ਨਾ, ਇੱਕ ਬਹੁਤ ਵੱਡਾ ਦਰਖਤ ਹੁੰਦਾ, ਬੜੀ ਲੰਬੀ ਉਮਰ ਹੁੰਦੀ ਹੈ, ਜੜ੍ਹਾਂ ਥੱਲੇ ਧਰਤੀ ਤੱਕ ਹੁੰਦੀਆਂ। ਇਹ ਧਰਤੀ ਦੇ ਵਿੱਚੋਂ ਪਵਿੱਤਰ ਪਾਣੀ ਲੈ ਕੇ ਆਪਣੇ ਟਾਹਣੇ ਟਾਹਣੀਆਂ, ਫੁੱਲਾਂ ਪੱਤਿਆਂ ਨੂੰ ਪਾਲਦਾ ਹੈ। ਉਸ ਤੋਂ ਬਾਅਦ ਜਿਹੜਾ ਹੈ ਜਿੰਨਾ ਵਾਤਾਵਰਨ ਹੁੰਦਾ ਬਾਹਰ ਗਰਮ, ਆਪਣੇ ਪੱਤਿਆਂ 'ਤੇ ਸਹਾਰ ਕੇ ਥੱਲੇ ਬੈਠਣ ਵਾਲਿਆਂ ਨੂੰ ਜਿਹੜੀ ਠੰਡੀ ਛਾਂ ਬਖਸ਼ਦਾ ਹੈ। ਜਦੋਂ ਸਿਆਲ ਦੇ ਮਹੀਨੇ ਦੇ ਵਿੱਚ ਠੰਡ ਹੁੰਦੀ ਹੈ, ਉਦੋਂ ਆਪਣੇ ਪੱਤਿਆਂ 'ਤੇ ਠੰਡ ਸਹਾਰ ਕੇ ਥੱਲੇ ਬੈਠਣ ਵਾਲਿਆਂ ਨੂੰ ਨਿੱਘ ਬਖਸ਼ਦਾ ਹੈ। ਵਾਤਾਵਰਨ ਦੇ ਵਿੱਚੋਂ ਨਾਈਟ੍ਰੋਜਨ ਲੈ ਕੇ ਆਪ ਖਾਂਦਾ ਹੈ, ਸਾਨੂੰ ਆਕਸੀਜਨ ਬਖਸ਼ਦਾ ਸਾਡੇ ਜੀਵਨ ਵਾਸਤੇ। ਜਦੋਂ ਉਹਦੇ ਥੱਲੇ ਬੈਠਣ ਵਾਲੇ, ਮਤਲਬ ਕਿ ਜਦੋਂ ਇੱਕ ਬਾਪ ਹੈ, ਬੱਚੇ ਨੂੰ ਪਾਲਦਾ ਹੈ, ਬੱਚੇ ਨੂੰ ਪੜ੍ਹਾਉਂਦਾ ਹੈ, ਬੱਚੇ ਨੂੰ ਵਿਆਹੁੰਦਾ ਹੈ, ਕਰਦਾ ਹੈ, ਜਦੋਂ ਉਹ ਉਸ 'ਤੇ ਮਤਲਬ ਉਸ ਨੂੰ ਘਰੋਂ ਕੱਢਣ ਵਾਸਤੇ ਰਾਜ਼ੀ ਹੋ ਜਾਂਦੇ ਹਨ। ਤੇ ਇਸੇ ਤਰ੍ਹਾਂ ਮੈਂ ਜਿਹੜਾ ਇੱਕ ਉਹ ਬੈਠਣ ਵਾਲੇ ਥੱਲੇ ਇੱਕ ਬੋਹੜ ਨੂੰ ਪੱਟਣ ਦਾ ਇਰਾਦਾ ਬਣਾ ਵੀ ਪੱਟੀਏ ਤੇ ਇੱਥੇ ਆਪਾਂ ਕੋਠੀ ਬਣਾਵਾਂਗੇ, ਤਾਂ ਉਹ ਫਿਰ ਉਹ ਇੱਕ ਜਿਹੜਾ ਹੈਗਾ ਬੋਹੜ ਦਾ ਸਿੰਬਲ ਬਣ ਕੇ ਮੈਂ ਇਹ ਗੀਤ ਲਿਖਿਆ ਹੈ, ਉਹ ਮੈਂ ਆਪ ਜੀ ਨੂੰ ਸੁਣਾ ਰਿਹਾ। ਬੋਹੜ ਚੁਰਾਹੇ ਦਾ, ਮੈਂ ਤਾਂ ਬੋਹੜ ਚੁਰਾਹੇ ਦਾ, ਵੇਖਿਓ ਮੈਨੂੰ ਵੱਢੋ ਨਾ, ਤੁਹਾਡੇ ਪਿਓ ਦਾਦੇ ਦਾ ਮੈਂ ਹਾਣੀ ਹਾਂ, ਮੈਨੂੰ ਇਸ ਧਰਤੀ ਤੋਂ ਪੱਟੋ ਨਾ, ਮੈਂ ਤਾਂ ਬੋਹੜ ਚੁਰਾਹੇ ਦਾ। ਮੇਰੇ ਫੁੱਲਾਂ ਦੀ ਖੁਸ਼ਬੋਈ ਨੇ ਮਹਿਕਾਇਆ ਚਾਰ ਚੁਫੇਰੇ ਨੂੰ, ਪੱਤਿਆਂ ਦੀ ਠੰਡੀ ਛਾਂ ਲੈ ਕੇ ਤਿੰਨ ਚਿੜੀਆਂ ਨੇ ਸਜਾਇਆ ਵਿਹੜੇ ਨੂੰ, ਉਹ ਮੇਰੇ ਨਾਲ ਹੀ ਇਹ ਘਰ ਦੀ ਰੌਣਕ ਹੈ, ਮੈਨੂੰ ਇਸ ਘਰ ਚੋਂ ਕੱਢੋ ਨਾ। ਮੈਂ ਤਾਂ ਬੋ ਚੁਰਾਹੇ ਦਾ, ਮੈਂ ਤਾਂ ਬੋ ਚੁਰਾਹੇ ਦਾ। ਮੈਂ ਆਪਣਾ ਸਾਰਾ ਰਸ ਦੇ ਕੇ ਪਾਲਿਆ ਇੱਕ ਇੱਕ ਟਾਹਣੀ ਨੂੰ। ਜਦ ਮੈਨੂੰ ਤੁਹਾਡੀ ਲੋੜ ਪਈ, ਉਹ ਤੁਸੀਂ ਬਦਲ ਹੀ ਦਿੱਤਾ ਕਹਾਣੀ ਨੂੰ। ਧੁੱਪਾਂ ਵਿੱਚ ਸੜ ਬਲ ਜਾਓਗੇ, ਇਸ ਠੰਡੀ ਛਾਂ ਨੂੰ ਛੱਡੋ ਨਾ। ਮੈਂ ਤਾਂ ਬੋ ਚੁਰਾਹੇ ਦਾ, ਮੈਂ ਤਾਂ ਬੋ ਚੁਰਾਹੇ ਦਾ। ਬਿਨ ਪਾਣੀ ਤੋਂ ਕੁਮਲਾ ਜਾਂਗਾ, ਸੁੱਕ ਜਾਏਗੀ ਇਹ ਜੜ ਮੇਰੀ। ਆਖਿਰ ਨੂੰ ਤੁਸੀਂ ਵੀ ਸੁੱਕ ਜਾਣਾ, ਫਿਰ ਜਾਊ ਬਗੀਚੀ ਸੜ ਮੇਰੀ। ਉਹ ਦੋ ਘੁੱਟ ਪਾਣੀ ਸੀ ਪਿਆਸ ਮੇਰੀ, ਤੁਸੀਂ ਕਿਤੇ ਕਤਾਈ ਦੇ ਛੱਡੋ ਨਾ। ਮੈਂ ਤਾਂ ਬੋ ਚੁਰਾਹੇ ਦਾ, ਮੈਂ ਤਾਂ ਬੋ ਚੁਰਾਹੇ ਦਾ। ਜਦ ਕੋਈ ਸਹਾਰਾ ਤੁਹਾਨੂੰ ਲੱਭਿਆ ਨਾ, ਬਾਲੋਗੇ ਦੀਵੇ ਤੁਸੀਂ ਮੜੀਆਂ ਤੇ। ਫਿਰ ਥਾਂ ਥਾਂ ਮੱਥੇ ਤੁਸੀਂ ਟੇਕੋਗੇ, ਰੋਵੋਗੇ ਲਾਸ਼ਾਂ ਸੜੀਆਂ ਤੇ। ਉਹ ਜਿਸ ਟਾਹਣੇ ਤੇ ਉਮਰ ਗੁਜ਼ਾਰੀ, ਉਸ ਟਾਹਣੇ ਨੂੰ ਕਦੇ ਵੱਢੋ ਨਾ।
ਮੈਂ ਤਾਂ ਬੋਹੜ ਚੁਰਾਹੇ ਦਾ, ਵੇਖੀ ਮੈਨੂੰ ਵੱਡੋ ਨਾ, ਮੇਰੇ ਨਾਲ ਹੀ ਘਰ ਦੀ ਰੌਣਕ ਹੈ, ਮੈਨੂੰ ਇਸ ਘਰ ਚੋਂ ਕੱਢੋ ਨਾ। ਮੈਂ ਤਾਂ ਬੋਹੜ ਚੁਰਾਹੇ ਦਾ, ਮੈਂ ਤਾਂ ਬੋਹੜ ਚੁਰਾਹੇ ਦਾ, ਮੈਂ ਤਾਂ ਬੋਹੜ ਚੁਰਾਹੇ ਦਾ।
ਬਹੁਤ ਵਧੀਆ ਬਾਬਾ ਜੀ ਲਿਖਿਆ, ਬਹੁਤ ਵਧੀਆ ਲਿਖਿਆ।